ਸਾਨੂੰ ਫੋਨ ਕਰਤਾ ਉਹ ਮੁਲਾਜ਼ਮਾਂ ਨੇ ਵੀ ਤੁਹਾਡੇ ਬੇਟੇ ਨੂੰ ਅਸੀਂ ਫੜ ਕੇ ਲਿਆਂਦਾ, ਤੁਸੀਂ ਆ ਜਾਓ ਇੱਥੇ ਜਲੰਧਰ।
ਤੁਹਾਡੀ ਪਹਿਲਾਂ ਕੋਈ ਗੱਲਬਾਤ ਹੋਈ ਉਹਨਾਂ ਨਾਲ ਬੇਟੇ ਨਾਲ?
ਨਹੀਂ ਜੀ, ਪਹਿਲਾਂ ਨਹੀਂ ਹੋਈ।
ਤੁਹਾਨੂੰ ਪਤਾ ਸੀ ਕਿ ਇਸ ਤਰ੍ਹਾਂ ਦੀ ਘਟਨਾ 'ਚ ਕਿਸੇ ਤਰ੍ਹਾਂ ਨਾਮ ਨਹੀਂ ਹੈਗਾ?
ਨਹੀਂ ਜੀ।
ਇੱਕ ਸੁਖਚਰਨ ਸਿੰਘ ਨਾਂ ਦਾ ਜਿਹੜਾ ਆਰਮੀ ਜਵਾਨ ਆ, ਉਹਨੂੰ ਅਸੀਂ ਅਰੈਸਟ ਕੀਤਾ ਐਂਡ ਉਹਦੇ ਜਿਹੜੇ ਹੈਗੇ ਕੇਸ ਵਿੱਚ ਨੋਮੀਨੇਟ ਕੀਤਾ ਗਿਆ ਸੀ। Then we procure the warrants of arrest, ਉਹਦੇ ਲੈ ਗਏ ਸੀ। ਮਾਨਯੋਗ ਅਦਾਲਤ ਵੱਲੋਂ ਵਾਰੰਟ ਆਫ ਅਰੈਸਟ ਜਾਰੀ ਕੀਤਾ ਗਿਆ। ਉਹਦੇ ਵਿੱਚ ਇਸ ਨੂੰ ਅਰੈਸਟ ਕਰਕੇ ਜਿਹੜੀ ਪੁਲਿਸ ਰਿਮਾਂਡ ਲੈ ਕੇ ਪੁੱਛਗਿੱਛ ਕੀਤੀ ਜਾ ਰਹੀ ਹੈ।
ਇਹ ਸਾਨੂੰ ਤਾਂ ਲੱਗਦਾ ਨਹੀਂ ਜੀ, ਕਿਉਂ ਸਾਨੂੰ ਤਾਂ ਪਤਾ ਨਹੀਂ ਗਾ, ਸਾਨੂੰ ਤਾਂ ਇੰਨਾ ਪਤਾ ਇਹਨੂੰ ਫੜਿਆ।
ਇਹ ਸੋਸ਼ਲ ਮੀਡੀਆ ਦੇ ਉੱਪਰ ਜਿਹੜਾ ਹੈਗਾ ਮੇਨ ਅਕਿਊਜ਼ ਦੇ ਨਾਲ ਇਹਦੀ ਜਿਹੜੀ ਜਾਣ ਪਹਿਚਾਣ ਹੋਈ ਸੀ।
ਕਿਹਦੇ ਨਾਲ?
ਮੇਨ ਅਕਿਊਜ਼ ਹਾਰਦਿਕ ਕੰਬੋਜ ਨਾਲ।
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ, ਪਿੰਡ ਮੈਂ ਉਧਰ, ਬੇਟਾ ਮੇਰਾ ਸੁਖਚਰਨ ਸਿੰਘ ਆ। ਪਿੰਡ ਦੇ ਵਿੱਚ ਅੱਜ ਤੱਕ ਕੋਈ ਇਹਦਾ ਲਾਂਭਾ ਨਹੀਂ, ਕੋਈ ਲੜਾਈ ਨਹੀਂ, ਕੋਈ ਇਹੋ ਜਿਹਾ ਕੰਮ ਨਹੀਂ ਕਰਦਾ। ਬਾਕੀ ਜਾਂਚ ਕਰਨੀ ਚਾਹੀਦੀ ਪਿੰਡ ਦੇ ਵਿੱਚ ਵੀ।
ਜਿਸ ਤਰ੍ਹਾਂ ਦੇ ਦੋਸ਼ ਲੱਗ ਰਹੇ, ਤੁਹਾਨੂੰ ਲੱਗਦਾ ਸੀ ਕਿ ਇਸ ਤਰ੍ਹਾਂ ਦੇ?
ਸਾਨੂੰ ਨਹੀਂ ਲੱਗਦਾ ਜੀ।
ਕਿੰਨੇ ਬੱਚੇ ਆ ਉਹਦੇ ਕੀ?
ਉਹਦੇ ਦੋ ਬੱਚੇ ਆ ਜੀ।
ਤੁਹਾਡੀ ਕਦੋਂ ਗੱਲਬਾਤ ਹੋਈ ਉਹਦੇ ਨਾਲ?
ਹਾਂਜੀ।
ਤੁਹਾਡੀ ਕਦੋਂ ਗੱਲਬਾਤ ਹੋਈ ਉਹਨਾਂ ਨਾਲ?
ਸਾਡੀ ਤਾਂ ਜਦੋਂ ਉਹਨੂੰ ਫੋਨ ਆ ਗਿਆ ਉੱਥੇ, ਸਾਨੂੰ ਫੋਨ ਕਰਤਾ ਉਹ ਮੁਲਾਜ਼ਮਾਂ ਨੇ ਵੀ ਤੁਹਾਡੇ ਬੇਟੇ ਨੂੰ ਅਸੀਂ ਫੜ ਕੇ ਲਿਆਂਦਾ, ਤੁਸੀਂ ਆ ਜਾਓ ਇੱਥੇ ਜਲੰਧਰ।
ਤੁਹਾਡੀ ਪਹਿਲਾਂ ਕੋਈ ਗੱਲਬਾਤ ਹੋਈ ਉਹਨਾਂ ਨਾਲ ਬੇਟੇ ਨਾਲ?
ਨਹੀਂ ਜੀ, ਪਹਿਲਾਂ ਨਹੀਂ ਹੋਈ।
ਤੁਹਾਨੂੰ ਪਤਾ ਸੀ ਕਿ ਇਸ ਤਰ੍ਹਾਂ ਦੀ ਘਟਨਾ 'ਚ ਕਿਸੇ ਤਰ੍ਹਾਂ ਨਾਮ ਨਹੀਂ ਹੈਗਾ?
ਨਹੀਂ ਜੀ, ਹੈ ਹੀ ਨਹੀਂ, ਸਾਨੂੰ ਤਾਂ ਆ ਵੀ ਨਹੀਂ ਲੱਗਦਾ ਵੀ ਨਜਾਇਜ਼ ਫਸਾਇਆ।
ਕਦੋਂ ਦੀ ਗੱਲ ਹੋਈ ਹੈ ਤੁਹਾਡੇ ਨਾਲ ਫੋਨ ਤੇ ਕਿਸੇ ਤਰ੍ਹਾਂ?
ਫੋਨ ਤੇ ਸਾਡੇ ਨਾਲ ਤਾਂ ਹੋ ਗਈ ਹੋਈ 5 7 10 10 15 ਦਿਨ ਹੋ ਗਏ ਦੀ ਖੈਰ ਸੁੱਖ ਪੁੱਛ ਲੈਂਦਾ ਕਿਤੇ।
ਕਿਹੜੇ ਸੰਨ 'ਚ ਭਰਤੀ ਹੋਇਆ ਸੀ, ਕਿੱਥੇ ਡਿਊਟੀ ਸੀ?
ਸਾਨੂੰ ਹੋ ਗਏ ਨੂੰ 11 ਕੁ ਸਾਲ ਹੋ ਗਏ ਨੇ।
ਕਿੱਥੇ ਡਿਊਟੀ ਸੀ?
ਜੰਮੂ ਜੀ।
ਕੀ ਲੱਗਦਾ ਤੁਹਾਨੂੰ, ਇਹ ਕਾਰਨ ਕੀ ਬਣਿਆ?
ਇਹ ਸਾਨੂੰ ਤਾਂ ਲੱਗਦਾ ਨਹੀਂ ਜੀ, ਕਿਉਂ ਸਾਨੂੰ ਤਾਂ ਪਤਾ ਨਹੀਂ ਗਾ, ਸਾਨੂੰ ਤਾਂ ਇੰਨਾ ਪਤਾ ਇਹਨੂੰ ਫੜਿਆ।
ਤੁਸੀਂ ਕੀ ਕੰਮ ਕਰਦੇ ਹੋ?
ਅਸੀਂ ਲੱਕੜ ਦਾ ਮੈਂ ਵਪਾਰ ਕਰਦਾ ਜੀ।
ਕਿੰਨੇ ਬੱਚੇ ਆ ਵੀਰੇ?
ਮੇਰੇ ਤਿੰਨ ਬੱਚੇ ਆ ਜੀ।
ਇਹਨਾਂ ਦੇ ਇਹ?
ਇਹਦੇ ਦੋ ਬੱਚੇ ਆ ਜੀ ਫੌਜੀ ਸਾਹਿਬ ਦੇ।
ਤੁਹਾਡੇ ਤਿੰਨ ਬੱਚੇ ਆ?
ਮੇਰੇ ਤਿੰਨ ਬੱਚੇ ਆ ਜੀ, ਕੋਈ ਦੋ ਮੁੰਡੇ ਆ, ਇੱਕ ਗੁੱਡੀਆ।
ਦੂਜਾ ਕੀ ਕੰਮ ਕਰਦਾ ਮੁੰਡਾ?
ਉਹ ਸਬਜ਼ੀ ਦਾ ਕਰਦੇ, ਆਟੋ ਚਲਾਉਂਦਾ।
ਕੋਈ ਕਮਾਈ ਕਮੂਈ ਕਿਸੇ ਤਰ੍ਹਾਂ ਦੀ ਹੋਰ ਵੀ ਭੇਜਦਾ ਸੀ ਘਰੇ ਸਹੀ?
ਅਸੀਂ ਤਾਂ ਕਦੇ ਲਿਆ ਹੀ ਨਹੀਂ, ਸਾਨੂੰ ਤਾਂ ਦਿੱਤਾ ਹੀ ਨਹੀਂ ਕੋਈ। ਉਹ ਅੱਡ ਸੀਗਾ ਜੀ ਸਾਡੇ ਨਾਲ, ਇੱਥੇ ਆਉਂਦਾ ਸੀ, ਅੱਡ ਆਹ ਦੇ ਕਮਰੇ ਆ।
ਸਰ, ਰੋਜਰ ਸੰਧੂ ਦੇ ਘਰ ਦੇ ਵਿੱਚ ਜਿਹੜਾ ਗ੍ਰਨੇਡ ਹਮਲਾ ਹੋਇਆ ਸੀਗਾ, ਉਸ ਵਿੱਚ ਇੱਕ ਫੌਜੀ ਦੀ ਗ੍ਰਿਫਤਾਰੀ ਦਾ ਮਾਮਲਾ ਸਾਹਮਣੇ ਆਇਆ ਹੈ। ਕਿਹੜਾ ਫੌਜੀ, ਕਿਹੜੀ ਰੈਜੀਮੈਂਟ ਦਾ ਤੇ ਕੀ ਮਾਮਲਾ ਪੂਰਾ ਦੱਸ ਦਿਓ।
ਇਹ ਜਿਹੜੇ ਰੋਜਰ ਸੰਧੂ ਯੂਟਿਊਬਰ ਹੈਗੇ ਸੀ, ਉਹਨਾਂ ਦੇ ਘਰ ਦੇ ਉੱਪਰ ਜਿਹੜਾ ਗ੍ਰਨੇਡ ਹਰਲਿੰਗ ਵਾਲਾ ਜਿਹੜਾ ਮਸਲਾ ਹੋਇਆ ਸੀ, ਉਹਦੇ ਵਿੱਚ ਜਿਹੜੀ ਇਨਵੈਸਟੀਗੇਸ਼ਨ ਅਸੀਂ ਦਰਜ ਕਰਕੇ ਜਿਹੜਾ ਤਫਤੀਸ਼ ਕਰ ਰਹੇ ਸੀ, ਤਾਂ during the course of investigation ਸਾਡੇ ਕੋਲ ਇਹ ਫੈਕਟਸ ਆਏ ਸੀ। ਤਾਂ ਉਹਦੇ ਵਿੱਚ ਇੱਕ ਸੁਖਚਰਨ ਸਿੰਘ ਨਾਂ ਦਾ ਜਿਹੜਾ ਆਰਮੀ ਜਵਾਨ ਆ, ਉਹਨੂੰ ਅਸੀਂ ਅਰੈਸਟ ਕੀਤਾ ਐਂਡ ਉਹਦੇ ਜਿਹੜੇ ਹੈਗੇ ਕੇਸ ਵਿੱਚ ਨੋਮੀਨੇਟ ਕੀਤਾ ਗਿਆ ਸੀ। Then we procure the warrants of arrest, ਉਹਦੇ ਲੈ ਗਏ ਸੀ, ਤਾਂ ਮਾਨਯੋਗ ਅਦਾਲਤ ਵੱਲੋਂ ਵਾਰੰਟ ਆਫ ਅਰੈਸਟ ਜਾਰੀ ਕੀਤਾ ਗਿਆ। ਉਹਦੇ ਵਿੱਚ ਇਸ ਨੂੰ ਅਰੈਸਟ ਕਰਕੇ ਜਿਹੜੀ ਪੁਲਿਸ ਰਿਮਾਂਡ ਲੈ ਕੇ ਪੁੱਛਗਿੱਛ ਕੀਤੀ ਜਾ ਰਹੀ।
ਜੀ, ਤੇ ਕਿਹੜੀ ਰੈਜੀਮੈਂਟ ਤੇ ਕਿੱਥੇ ਇਹਦੀ ਤੈਨਾਤੀ ਸੀਗੀ?
ਇਹ ਥਰਡ ਜਿਹੜੀ ਸਿੱਖ ਲਾਈਟ ਇਨਫੈਂਟਰੀ ਹੈਗੀ ਆ, ਉਹਦੇ ਵਿੱਚ ਸੀ। ਜੰਮੂ ਏਰੀਆ ਦੇ ਵਿੱਚ ਇਹਦੀ ਜਿਹੜੀ ਤਾਇਨਾਤੀ ਸੀ।
ਜੀ, ਤੇ ਹੁਣ ਇਹਦਾ ਰੋਲ ਕੀ ਪਤਾ ਲੱਗਾ ਕਿ ਕੋਈ ਕਹਿੰਦੇ ਕੋਈ ਟ੍ਰੇਨਿੰਗ ਦਿੰਦਾ ਸੀਗਾ ਕੁਛ?
ਰੋਲ ਇਹਨਾਂ ਸਾਹਮਣੇ ਆਇਆ ਕਿ ਜਿਹੜਾ ਹੈਗਾ ਮੁੱਢਲੀ ਪੁੱਛਗਿੱਛ ਦੇ ਵਿੱਚ ਆਇਆ ਕਿ ਇਹਨੇ ਜਿਹੜਾ ਮੇਨ ਅਕਿਊਜ਼ਡ ਹੈਗਾ, ਉਹਨੂੰ ਗ੍ਰਨੇਡ ਜਿਹੜਾ ਹੈਗਾ ਉਹਦੇ ਮੈਕੈਨਿਜ਼ਮ ਤੇ ਥਰੋ ਕਰਨ ਦੀ ਜਿਹੜੀ ਜਾਣਕਾਰੀ ਦਿੱਤੀ ਗਈ ਸੀ ਇਹਦੇ ਵੱਲੋਂ। ਬਾਕੀ ਜਿਹੜਾ ਹੈਗਾ it's part of our matter of investigation.
ਇਹ ਲਿੰਕ ਕਿਹਦੇ ਨਾਲ ਸੀਗਾ? ਇਹਨੂੰ ਕਿਹਨੇ ਕਿਹਾ ਸੀ ਇੱਦਾਂ ਸਿਖਾਉਣ ਨੂੰ?
ਇਹ ਸੋਸ਼ਲ ਮੀਡੀਆ ਦੇ ਉੱਪਰ ਜਿਹੜਾ ਹੈਗਾ ਮੇਨ ਅਕਿਊਜ਼ਡ ਦੇ ਨਾਲ ਇਹਦੀ ਜਿਹੜੀ ਜਾਣ ਪਹਿਚਾਣ ਹੋਈ ਸੀ,
ਕਿਹਦੇ ਨਾਲ?
ਮੇਨ ਅਕਿਊਜ਼ਡ ਹਾਰਦਿਕ ਕੰਬੋਜ ਨਾਲ।
ਹਾਰਦਿਕ ਨਾਲ। ਨਹੀਂ, ਇਹਨੂੰ ਨਿਰਦੇਸ਼ ਕਿਹਨੇ ਦਿੱਤੇ ਆ? ਜਿਸ਼ਾਨ ਨੇ?
ਨਿਰਦੇਸ਼ ਕਿਸੇ ਨੇ ਨਹੀਂ ਦਿੱਤੇ ਹੈਗੇ। ਨਿਰਦੇਸ਼ ਵਾਲੀ ਜਿਹੜੀ ਹੈਗੀ ਹੈ, ਇਹਨਾਂ ਦੀ ਆਪਸ ਦੇ ਵਿੱਚ ਮੈਂ ਦੱਸਿਆ ਕਿ ਜਾਣ ਪਹਿਚਾਣ ਹੋਈ ਸੀ, ਉਹਦੇ ਜ਼ਰੀਏ ਹੀ ਇੱਕ ਉੱਥੇ ਹਾਰਦਿਕ ਦੇ ਕਹਿਣ ਦੇ ਉੱਤੇ ਇਹਨੇ ਟ੍ਰੇਨਿੰਗ ਦਿੱਤੀ ਸੀ।
ਮਤਲਬ ਕਿਸੇ ਜਿਸ਼ਾਨ ਨੇ ਜਾਂ ਕਿਸੇ ਨੇ ਮਿਲਵਾਇਆ ਨਹੀਂ ਹੈਗਾ ਇਹਨਾਂ ਨੂੰ?
ਨਹੀਂ, ਸੋਸ਼ਲ ਮੀਡੀਆ ਦੇ ਉੱਪਰ ਹੀ ਜਾਣ ਪਛਾਣ ਹੋਈ।
ਤੇ ਅਰੈਸਟ ਕਦੋਂ ਪਈ ਤੇ ਕਿੰਨੇ ਦਿਨ ਦਾ ਰਿਮਾਂਡ ਆ ਹੁਣ?
ਅਰੈਸਟ ਜਿਹੜੀ ਹੈਗੀ ਹੈ ਜੀ, 5 ਦਿਨ ਦਾ ਰਿਮਾਂਡ ਹੈਗਾ। 14 ਤਰੀਕ ਨੂੰ ਅਸੀਂ ਇਹਨੂੰ ਅਰੈਸਟ ਕੀਤਾ ਸੀ, ਤਾਂ 15 ਤਰੀਕ ਨੂੰ ਇਹਨੂੰ ਕੋਰਟ 'ਚ ਪੇਸ਼ ਕੀਤਾ ਸੀ, ਤਾਂ ਮਾਨਯੋਗ ਕੋਰਟ ਤੋਂ ਜਿਹੜਾ ਹੈਗਾ ਰਿਮਾਂਡ ਹਾਸਲ ਕੀਤਾ।